ਇੱਧਰ ਇੱਥੇ ਇੱਥੇ ਉਧਰ ਬਿਠਾਓ।
ਇੱਧਰ ਆ।
ਤੇ ਕੀ ਨਾਂ ਤੇਰਾ?
ਮਮਤਾਜ ਸਿੰਘ।
ਮਮਤਾਜ।
ਹਾਂਜੀ।
ਕਿੰਨੇ ਚਿਰ ਪਹਿਲਾਂ ਗਏ?
ਮੈਨੂੰ ਹੋ ਗਏ ਤਿੰਨ ਸਾਢੇ ਕੈਂਪ 'ਚ ਹੀ।
ਕੈਂਪ 'ਚ ਸੀ।
ਉੱਥੋਂ ਕੈਂਪ 'ਚ ਡਿਪੋਰਟ ਕੀਤਾ?
ਕੈਂਪ 'ਚ।
ਹਾਂਜੀ।
ਹੂੰ। ਕਿੰਨੇ ਪੈਸੇ ਦੇ ਗਏ?
ਪੈਸੇ ਜੀ ਬਾਹਰੋਂ ਲੱਗੇ ਸੀ ਭੂਆ ਜੀ।
ਅੱਛਾ।
ਉਹਨਾਂ ਨੂੰ ਪਤਾ।
ਉੱਦਾਂ ਪਤਾ ਹੀ ਹੋਣਾ ਕਿੰਨੇ ਲੱਗੇ।
ਤਾਂ ਐਸਟੀਮੇਟ ਤੀਹ ਪੈਂਤੀ ਦੇ ਤਕਰੀਬ ਤਾਂ ਜ਼ਿਆਦਾ ਹੀ ਲੱਗ ਗਏ ਹੋਣੇ।
ਥਰੂ ਏਜੰਟ ਗਏ?
ਹਾਂਜੀ।
ਥਰੂ ਏਜੰਟ ਗਏ?
ਇਹਨਾਂ ਦੀ ਭੂਆ ਨਾ ਉੱਥੇ ਤਾਂ ਹਾਂ, ਤਾਂ ਉਹਨਾਂ ਨੇ ਮਤਲਬ ਕਿ ਏਜੰਟ ਤੋਂ ਪਤਾ ਨਹੀਂ, ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਹੈ।
ਮੈਂ- ਅਮਰੀਕਾ? ਕਿੱਥੋਂ ਦਾ ਵੀਜ਼ਾ ਕਿੱਥੋਂ ਦਾ ਸੀਗਾ?
ਦੁਬਈ।
ਦੁਬਈ ਤੋਂ ਅੱਗੇ।
ਟੂਰਿਸਟ ਅੱਗੇ ਗਾਂਹ।
ਉੱਥੋਂ ਏਜੰਟ ਨੇ ਭੇਜਿਆ ਹੋਣਾ।
ਹਾਂਜੀ ਹਾਂਜੀ।
ਹਾਂ।
ਉਹਦੇ ਬਾਅਦ ਡੌਂਕ ਬਾਏ ਡੌਂਕੀ ਗਏ?
ਹਾਂਜੀ ਹਾਂਜੀ, ਡੋਂਕੀ ਪੰਦਰਾਂ ਵੀਹ ਦਿਨ ਲੱਗ ਗਏ ਜੀ।
ਜਾਂਦੇ ਜਾਂਦੇ?
ਹਾਂਜੀ।
ਇਕੱਲਾ ਸੀ, ਹੋਰ ਵੀ ਬੰਦੇ?
ਨਹੀਂ, ਹੋਰ ਵੀ ਸੀਗੇ ਜੀ ਵਿੱਚ।
ਜਿੱਦਾਂ ਉੱਥੇ ਰਹਿੰਦੇ ਸੀਗੇ ਤੁਸੀਂ ਮੈਕਸੀਕੋ, ਉਹ ਕੈਂਪ 'ਚ, ਉੱਥੇ ਰੋਟੀ ਪਾਣੀ ਮਿਲਦੇ?
ਹਾਂਜੀ ਹਾਂਜੀ, ਕਦੀ ਆ ਜਾਂਦਾ ਸੀ, ਕਦੀ ਨਹੀਂ।
ਹੂੰ। ਤੇ ਹੁਣ
ਕੈਂਪ 'ਚ ਤਾਂ ਹੋਰ ਵੀ ਪੰਜਾਬੀ ਬੜੇ ਹੋਣੇ ਕਿ?
ਹਾਂਜੀ, ਘਰੇ ਸੀ।
ਹੂੰ।
ਹਾਂਜੀ। ਬਾਕੀ ਮੁੰਡੇ ਟਾਂਡੇ ਮੁਕੇਰੀਆਂ, ਇੱਧਰ ਦੇ ਗੁਰਦਾਸਪੁਰ ਦੇ, hoshiarpur ਦੇ।
ਟਾਂਡੇ ਦੇ ਜ਼ਿਆਦਾ, ਹੁਸ਼ਿਆਰਪੁਰ ਦੇ ਮੈਂ ਕਿਹਾ ਦਸ ਹੈ ਸ਼ਾਇਦ।
ਉਹ ਨੰਗਲੀ ਵੱਲ ਦੇ ਆ ਨਾ।
ਉੱਧਰ ਕੈਂਪ ਵਾਲੇ, ਬਾਕੀ ਤਾਂ ਜੇ ਉਹ ਜਿਹੜੇ ਦੂਜੇ ਆ ਉਹ ਤਾਂ ਹੋਰ ਵੀ ਹੈਗੇ ਉੱਥੇ ਬੰਦੇ?
ਅਸੀਂ ਕੈਂਪ ਵਾਲਿਆਂ ਨੂੰ ਹੱਥ ਮਤਲਬ ਪਾਇਆ।
ਹਾਂਜੀ, ਹੈਗੇ ਨੇ ਹੁਣ।
ਹੋਰ?
ਹਾਂਜੀ।
ਉਹ ਇਹਨਾਂ ਵਾਲੇ ਕੈਂਪ 'ਚ ਹੋਣਾ, ਬਾਕੀ ਕੈਂਪ ਤਾਂ ਹੋਰ ਵੱਖੋ ਵੱਖਰੇ ਹੋਣੇ ਕਿ ਇੱਕੋ ਹੀ ਹੋਣਾ ਇਹ?
ਹਾਂਜੀ।
ਹਾਂਜੀ ਹਾਂਜੀ, ਤੇ ਸਰ ਉਹੀ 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 ਮੁੰਡਾ ਜਿਹੜਾ ਕੰਪਰੋਮਾਈਜ਼ ਹੋਇਆ ਜੀ।
ਜਾਂ ਕਿ ਪਤਾ ਨਹੀਂ ਕਿੱਧਰ ਤਲਵਾੜੇ ਤਲਵਾੜੇ ਲਵਾਏ ਆ?
ਨਹੀਂ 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 ਨਹੀਂ, ਇੱਥੇ ਫੈਮਿਲੀ
ਨਹੀਂ ਨਹੀਂ।
ਅੱਛਾ। ਚਲੋ ਜੇ ਟਿਕਾਣੇ ਲੱਗ ਜਾਂਦਾ ਤਾਂ ਚੰਗਾ।
ਫੈਮਿਲੀ
ਉਹ ਪੈਸੇ ਲੱਗੇ ਹੁੰਦੇ ਬੰਦੇ ਦੇ, ਕਿਤੇ ਟਿਕਾਣੇ ਪਹੁੰਚ ਜਾਵੇ ਤਾਂ ਚਲੋ ਪੈਸੇ ਲੱਗਿਆਂ ਦਾ ਮੁੱਲ ਵੀ ਪੈ ਜਾਂਦਾ।
ਗੱਲ ਤਾਂ ਇਹੀ ਆ ਜੀ। ਕੋਈ ਗੱਲ ਨਹੀਂ, ਇਹ ਹੁੰਦਾ ਵੀ ਮੁੰਡਾ ਘਰ ਆ ਗਿਆ ਸੁੱਖ ਸੀ ਬਸ।
ਕੀ ਹੋਣਾ?
ਉਹ ਹੁਣ ਹੋਰ ਕੋਈ ਚਾਰਾ ਤਾਂ ਹੈ ਹੀ ਨਹੀਂਗਾ, ਹਨਾ ਜੀ।
ਹੂੰ।
ਤਾਂ।
ਮੈਂ ਇੱਥੋਂ ਦੁਬਈ ਗਿਆ ਸੀਗਾ, ਦੁਬਈ ਤੋਂ ਅਗਾਂਹ ਮੈਕਸੀਕੋ, ਫਿਰ ਅੱਗੇ ਉਸ ਤੋਂ ਮੈਕਸੀਕੋ ਤੋਂ ਅਗਾਂਹ ਗੱਡੀਆਂ ਗਈਆਂ ਹੈਗੀਆਂ ਡੋਂਕੀ।
ਬਾਈ ਡੋਂਕੀ।
ਬਾਈ
ਕਿੰਨੇ ਲੋਕ ਸੀ ਜਦੋਂ ਤੁਸੀਂ ਉੱਥੇ ਪਰ ਗਏ ਤੁਹਾਡੇ ਗਰੁੱਪ ਦੇ ਵਿੱਚ?
ਗਰੁੱਪ ਦੇ ਵਿੱਚ ਪੰਦਰਾਂ ਕੁ ਜਣੇ ਸੀਗੇ।
ਪੰਦਰਾਂ ਲੋਕ ਸੀ।
ਹਾਂਜੀ।
ਇਹ ਕਿਸ ਤਰ੍ਹਾਂ ਇਹ ਗਏ ਸੀ ਇੱਥੋਂ? ਏਜੰਟ ਦੇ ਥਰੂ ਗਏ ਸੀ ਜਾਂ ਕਿਸ ਤਰ੍ਹਾਂ ਇੱਥੋਂ ਜਦੋਂ ਇਹ ਦੁਬਈ ਗਏ?
ਉੱਥੋਂ ਬਾਹਰੋਂ ਹੀ ਕਰਿਆ ਸੀ ਦੁਬਈ।
ਬਾਹਰੋਂ?
ਹਾਂਜੀ।
ਕਿੰਨੇ
ਦੁਬਈ ਤੋਂ ਦੁਬਈ ਤੋਂ ਕੀਤਾ ਗਿਆ।
ਹਾਂਜੀ।
ਕਿੰਨੇ ਪੈਸੇ ਲੱਗੇ ਸੀ ਤੁਹਾਡੇ?
ਇਸ ਬਾਰੇ ਨਹੀਂ ਮੈਨੂੰ ਪਤਾ, ਬਾਹਰੋਂ ਹੀ ਪਤਾ।
ਬਾਹਰ ਪਤਾ ਕਿਸ ਨੂੰ ਪਤਾ ਹੈ ਬਾਹਰ ਦੇਸ਼ ਚੋਂ ਕਿਸ ਨੇ ਲਗਾਏ ਤੁਹਾਡੇ ਪੈਸੇ?
ਭੂਆ ਹੀ ਨੇ ਲਾਏ।
ਭੂਆ ਜੀ ਨੇ ਲਾਏ ਸੀ। ਕਿੰਨੇ ਕੁ ਪੈਸੇ ਲਗਭਗ ਅੰਦਾਜ਼ਾ?
ਕੋਈ ਅੰਦਾਜ਼ਾ
ਕਿਸ ਤਰ੍ਹਾਂ ਪਕੜੇ ਗਏ
ਜਦੋਂ ਏਜੰਟ
ਮੈਨੂੰ ਇਸ ਬਾਰੇ ਨਹੀਂ ਪਤਾ।
ਤੁਸੀਂ ਫਿਰ ਉੱਥੇ ਜਾ ਕੇ? ਕਿਸ ਤਰ੍ਹਾਂ ਪਕੜੇ ਗਏ ਬਾਰਡਰ ਕ੍ਰਾਸ ਕਰਦੇ ਹੋਏ?
ਬਾਰਡਰ ਬਾਰਡਰ ਪੁਲਿਸ ਆਈ ਸੀ ਉੱਧਰ, ਬਸ ਕੈਂਪ 'ਚ ਲੈ ਗਏ ਸੀ ਉਹ।
ਜਦੋਂ ਇੱਥੋਂ ਗਏ ਸੀ ਤਾਂ ਏਜੰਟ ਨੇ ਕਿਹਾ ਨਹੀਂ ਸੀਗਾ ਡਾਇਰੈਕਟ ਫਲਾਈਟ ਕਰਾਵਾਂਗੇ ਜਾਂ ਡੋਂਕੀ ਥਰੂ ਹੀ ਕਿਹਾ ਸੀ ਉਹਨਾਂ ਨੇ?
ਡੋਂਕੀ ਸੀ।
ਡੋਂਕੀ ਤੋਂ ਹੀ ਕਿਹਾ ਸੀਗਾ। ਜਦੋਂ ਉੱਥੇ ਫੜੇ ਗਏ ਸੀ ਤਾਂ ਫਿਰ ਉਸ ਤੋਂ ਬਾਅਦ ਕੈਂਪ ਲੈ ਕੇ ਗਏ?
ਕੈਂਪ ਲੈ ਗਏ।
ਮਮਤਾ।
ਮਮਤਾਜ, ਪਰਿਵਾਰ ਵਿੱਚ ਕੌਣ ਕੌਣ ਹੈਗਾ ਤੁਹਾਡੇ ਇੱਥੇ?
ਮੰਮਾ ਨੇ, ਦਾਦੀ ਹੈ।
ਫਾਦਰ?
ਫਾਦਰ ਦੀ ਡੈਥ ਹੋ ਗਈ।
ਕਿੰਨੇ ਪਰਿਵਾਰਕ ਮੈਂਬਰ ਨੇ?
ਤਿੰਨ ਨੇ।
ਤਿੰਨ।
ਇੱਕ ਸਿਸਟਰ ਵੀ ਹੈ, ਉਹਨਾਂ ਦੀ ਮੈਰਿਜ ਹੋ ਗਈ।
ਸੋਰਸ ਆਫ ਇਨਕਮ ਕੀ ਹੈਗਾ ਹੁਣ ਇਸ ਵੇਲੇ ਫੈਮਿਲੀ?
ਕੋਈ ਨਹੀਂ ਇਸ ਵੇਲੇ।
ਅੱਗੇ ਕੀ ਕੀ ਪਲਾਨ ਆ ਹੁਣ ਭਵਿੱਖ ਦਾ, ਕਿਉਂਕਿ ਪੈਸਾ ਲੱਗ ਚੁੱਕਾ ਹੈ?
ਦੇਖਦੇ ਹਾਂ ਹੁਣ ਤੇ।
ਐਮਐਲਏ ਸਾਹਿਬ, ਸਰ, ਨੌਜਵਾਨ ਪੰਜਾਬ ਦੇ ਵਿੱਚ ਪਰ ਦੇਰ ਰਾਤ ਵੀ ਲਗਭਗ ਸਤਾਹਠ ਨੌਜਵਾਨ ਖਾਸ ਕਰਕੇ ਪੰਜਾਬ ਦੇ, ਦਸ ਹੁਸ਼ਿਆਰਪੁਰ ਦੇ ਨੇ। ਅਜਿਹੇ ਹਾਲਾਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਉਂਕਿ ਬਹੁਤ ਸਾਰੇ ਨੌਜਵਾਨ ਪੈਸਾ ਲਗਾ ਕੇ ਜਾ ਰਹੇ ਨੇ, ਲੇਕਿਨ ਬਹੁਤ ਸਾਰੇ ਏਜੰਟ ਠੱਗੀ ਕਰਕੇ ਬੱਚਿਆਂ ਦੇ ਨਾਲ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਨੇ?
ਬਿਲਕੁਲ, ਅੱਜ ਸਾਡੇ ਹਲਕੇ ਦਾ ਨੌਜਵਾਨ ਹੈ ਮਨਤਾਜ, ਪਿੰਡ ਬੋਦਲ ਛਾਉਣੀ। ਇਹ ਰੋਜੀ ਰੋਟੀ ਕਮਾਉਣ ਵਾਸਤੇ, ਆਪਣੇ ਪਰਿਵਾਰ ਦੀ ਗੁਜ਼ਾਰਾ ਕਰਨ ਵਾਸਤੇ ਬਾਹਰਲੇ ਮੁਲਕ ਦੇ ਵਿੱਚ ਜਾਣ ਦਾ ਜਿਹਨੇ ਸੋਚਿਆ ਸੀਗਾ ਔਰ ਰਸਤੇ ਦੇ ਵਿੱਚ ਹੀ ਜਿੱਥੇ ਇਹਨੂੰ ਫੜਿਆ ਗਿਆ ਔਰ ਰਾਤ ਇਹਨੂੰ ਬਾਹਰੋਂ ਵਾਪਸ ਭੇਜਿਆ ਗਿਆ ਡਿਪੋਰਟ ਕਰਕੇ। ਔਰ ਦੁਖਦਾਈ ਵੀ ਹੈ ਕਿ ਜਿਹੜੇ ਬੱਚੇ ਇੰਨੇ ਪੈਸੇ ਲਗਾ ਕੇ ਜਗਾ ਰਹੇ ਨੇ ਔਰ ਉਹਨਾਂ ਦੇ ਵਾਪਸ ਆਉਣਾ, ਜਿੱਥੇ ਬੱਚੇ ਦਾ ਵੀ ਹੌਸਲਾ ਟੁੱਟਦਾ ਹੈ, ਉੱਥੇ ਪਰਿਵਾਰ ਵਾਸਤੇ ਵੀ ਮੈਂ ਸਮਝਦਾ ਕਿ ਇੱਕ ਔਖਾ ਸਮਾਂ ਹੁੰਦਾ, ਕਿਉਂਕਿ ਕਿਤੇ ਨਾ ਕਿਤੋਂ ਫੜ ਫੁੜ ਕੇ ਪੈਸੇ ਲਾਏ ਹੁੰਦੇ, ਇੰਨੇ ਪੈਸੇ ਕਿਸੇ ਪਰਿਵਾਰ ਦੇ ਕੋਲ ਵੀ ਨਹੀਂ ਹੁੰਦੇ ਔਰ ਔਖਾ ਹੁੰਦਾ ਹੈ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ ਹੈ। ਔਰ ਮੇਰੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਹੈ, ਪੰਜਾਬ ਸਰਕਾਰ ਦੀ ਪੂਰੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ ਕਿ ਇਹ ਇਹ ਪਰਿਵਾਰ ਜਿਹੜਾ ਸਾਡੇ ਆਪਣੇ ਪਰਿਵਾਰ ਦਾ ਇੱਥੇ ਆਏ ਹੋਏ ਆ ਔਰ ਪੂਰੀ ਹਮਦਰਦੀ ਨਾਲ ਇਹਨਾਂ ਦੇ ਨਾਲ ਆ ਅਸੀਂ ਹਰ ਸਮੇਂ। ਔਰ ਦੁਖਦਾਈ ਸਮਾਂ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਹੈ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਆ ਔਰ ਬਿਨਾਂ ਕਿਸੇ ਕਾਰਨ ਤੋਂ ਵਾਪਸ ਆ ਰਹੇ।
ਐਮਐਲਏ ਸਾਹਿਬ, ਲੱਗਦਾ ਨਹੀਂ ਜਿਸ ਤਰ੍ਹਾਂ ਏਜੰਟ ਵੀ ਲਗਾਤਾਰ ਠੱਗੀ ਕਰਦੇ ਨਜ਼ਰ ਆ ਰਹੇ ਨੇ ਵੀ ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਇਸ ਤਰ੍ਹਾਂ ਡੰਕੀਆਂ ਦੇ ਥਰੂ ਬਾਹਰ ਭੇਜਣਾ, ਇਹ ਵੀ ਲੱਗਦਾ ਜਾਇਜ਼ ਹੈਗਾ ਕੋਈ?
ਦੇਖੋ, ਉਹਨਾਂ ਦਾ ਕਾਰੋਬਾਰ ਹੈ ਜੀ, ਉਹ ਕਰਦੇ ਆ ਆਪਣਾ ਕਾਰੋਬਾਰ ਔਰ ਸਾਡੇ ਲੋਕਾਂ ਨੂੰ ਵੀ ਸਮ ਥੋੜ੍ਹਾ ਬਹੁਤ ਸਮਝਣਾ ਚਾਹੀਦਾ ਹੈ ਕਿ ਆਪਾਂ ਗਲਤ।
ਐਮਐਲਏ ਸਾਹਿਬ, ਇਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਪੰਜਾਬ ਸਰਕਾਰ ਐਕਸ਼ਨ 'ਚ ਕਿਉਂ ਨਹੀਂ ਹਾਲੇ ਤੱਕ? ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਠੱਗੀ, ਅਬ ਲਗਭਗ ਸਤਾਹਠ ਨੌਜਵਾਨ ਰਾਤ ਵਾਪਸ ਆਏ ਨੇ, ਕੋਈ ਅਜਿਹਾ ਕੋਈ ਅ, ਅ, ਹਾਲੇ ਤੱਕ ਕੋਈ ਪਕੜਿਆ ਕਿਉਂ ਨਹੀਂ ਗਿਆ ਜਾ ਰਿਹਾ?
ਅਜੇ ਤਾਂ ਫਿਲਹਾਲ ਜਸਟ ਇਹ ਪਹੁੰਚੇ ਹੀ ਨਹੀਂ ਜੀ ਇਹਨਾਂ ਦੇ। ਅਜੇ ਬੱਚਾ ਵੀ ਇਹ ਥੋੜ੍ਹਾ ਜਿਹਾ ਸਦਮੇ 'ਚ ਦੱਸ ਰਿਹਾ ਕਿ ਮੈਂ ਵੀਹ ਦਿਨ ਤੋਂ ਸੁੱਤਾ ਹੀ ਨਹੀਂ ਹੈਗਾ। ਔਰ ਜਿੰਨਾ ਜਿਹੜੇ ਪਿਛਲੀ ਸ਼ਿਫਟ ਦੇ ਵਿੱਚ ਆਏ ਸੀਗੇ ਬਾਹਰੋਂ ਨੌਜਵਾਨ, ਉਹਨਾਂ ਦੇ ਵੱਲੋਂ ਕਈ ਪਰਿਵਾਰਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਤੇ ਮਾਣਯੋਗ ਸਾਡੇ ਐਨ ਆਰ I minister ਨੇ ਕੁਲਦੀਪ ਧਾਲੀਵਾਲ ਜੀ, ਉਹਨਾਂ ਦੇ ਆਦੇਸ਼ਾਂ ਦੇ ਉੱਤੇ ਕਈ ਏਜੰਟ ਦੇ ਖਿਲਾਫ ਐਫ ਆਈ ਆਰ ਦਰਜ ਹੋਈਆਂ ਨੇ। ਔਰ ਹੁਣ ਵੀ ਜਿਹੜੇ ਕੋਈ ਪਰਿਵਾਰ ਚਾਹਣਗੇ, ਜਿਨ੍ਹਾਂ ਨੇ ਏਜੰਟ ਦੇ ਨਾਲ ਕਈਆਂ ਨੇ ਝੂਠ ਬੋਲ ਕੇ ਬੱਚੇ ਖੜੇ ਆ ਕਿ ਇੱਥੇ ਲੈ ਕੇ ਜਾਣਾ, ਉੱਥੇ ਲੈ ਕੇ ਜਾਣਾ, ਕਈਆਂ ਨੇ ਸਿੱਧੀਆਂ ਫਲਾਈਟਾਂ ਦਾ ਕਿਹਾ ਹੋਇਆ ਔਰ ਰਾਹ ਦੇ ਵਿੱਚ ਬੱਚਿਆਂ ਨੂੰ ਡੌਂਕੀਆਂ ਦੇ ਵਿੱਚ ਭੇਜ ਦਿੱਤਾ ਗਿਆ, ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਊ।
ਐਮਐਲਏ ਸਾਹਿਬ, ਬਹੁਤ ਸਾਰੇ ਲ- ਹਾਲੇ ਵੀ ਏਜੰਟ ਨੇ, ਖਾਲੀ ਅਮਰੀਕਾ ਦੀ ਗੱਲ ਨਾ ਕਰੀਏ, ਹੋਰ ਵੀ ਇੰਗਲੈਂਡ ਆ ਜਾਂ ਕੈਨੇਡਾ ਹੈਗਾ, ਹੋਰ ਬਹੁਤ ਸਾਰੀਆਂ ਕੰਟਰੀਆਂ ਨੇ ਜਿੱਥੇ ਏਜੰਟ ਉਹਨਾਂ ਨੂੰ ਕਹਿੰਦੇ ਆ ਕਿ ਸਿੱਧੀਆਂ ਸਿੱਧਾ ਤੁਹਾਨੂੰ ਭੇਜਾਂਗੇ, ਉਹਨਾਂ ਨੂੰ ਵੀ ਇੱਥੇ ਇਸ ਤਰ੍ਹਾਂ ਖੱਜਲ ਖੁਆਰ ਕੀਤਾ। ਬਹੁਤ ਸਾਰੇ ਏਜੰਟ, ਉਹਨਾਂ ਤੇ ਵੀ ਕਾਰਵਾਈ ਹੋਏਗੀ ਜਾਂ ਇਕੱਲੀ ਅਮਰੀਕਾ ਵਾਲਿਆਂ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਸਾਰੇ ਹੀ ਜੀ ਆਲਮੋਸਟ ਤੁਸੀਂ ਇਹ ਥਾਣੇ 'ਚ ਬੈਠੇ ਹੋ, ਤੁਸੀਂ ਦੇਖ ਲਿਓ ਇੱਥੇ ਕਿੰਨੀਆਂ ਐਫ ਆਈ ਆਰ ਜਿਹੜੇ ਏਜੰਟ ਦੇ ਖਿਲਾਫ ਹੁੰਦੀਆਂ ਨੇ। ਕਈ ਲੋਕ ਵਿਚਾਰੇ ਧੋਖੇ 'ਚ ਫਸ ਜਾਂਦੇ ਜੇ, ਕਿਉਂਕਿ ਭੋਲੇ ਭਾਲੇ ਲੋਕ ਹੁੰਦੇ ਆ ਸਾਡੇ ਇਲਾਕੇ ਦੇ, ਔਰ ਕਈ ਲੋਕ ਇਹਨਾਂ ਦੀਆਂ ਜਿਹੜੀਆਂ ਮਿੱਠੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਆ ਜਾਂਦੇ ਆ ਔਰ ਕਿੰਨੇ ਕਿੰਨੇ ਪੈਸੇ ਦੇ ਕੇ ਮੁੜ ਕੇ ਵਿਚਾਰੇ ਇੱਥੇ ਰਹਿ ਜਾਂਦੇ। ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਹੁੰਦੀ, ਭਾਵੇਂ ਕਿਸੇ ਕੰਟਰੀ 'ਚ ਵੀ ਬੰਦਾ ਖੜਨਾ ਹੋਵੇ। ਸੋ ਇਹ ਤਾਂ ਬੜੀ ਮੰਦਭਾਗੀ ਘਟਨਾ ਆ ਕਿ ਪਹਿਲਾਂ ਵੀ ਬੱਚੇ ਬਾਹਰੋਂ ਡਿਪੋਰਟ ਕੀਤੇ ਗਏ ਔਰ ਦੁਬਾਰਾ ਹੁਣ ਫਿਰ ਇੱਕ ਸੌ ਵੀਹ ਬੱਚੇ ਕੱਲ੍ਹ ਰਾਤ ਦੇ ਆਏ ਹੋਏ।
ਠੀਕ ਹੈ ਸਰ।
ਐਮਐਲਏ ਸਾਹਿਬ, ਇੱਕ ਮਿੰਟ। ਐਮਐਲਏ ਸਾਹਿਬ, ਇੱਕ ਕੇਂਦਰ ਸਰਕਾਰ ਤੇ ਬੜੇ ਸਵਾਲ ਉਠਾਏ ਜਾ ਰਹੇ ਹੈ ਕਿ ਖਾਸ ਕਰ ਤੁਹਾਡੀ ਪਾਰਟੀ ਦੀ ਆਪਾਂ ਗੱਲ ਕਰੀਏ ਕਿ ਆਪੋਜੀਸ਼ਨ ਹਰ ਪਾਰਟੀਆਂ ਕੇਂਦਰ ਸਰਕਾਰ ਦੇ ਸਵਾਲ ਉਠਾ ਰਹੀ ਹੈ ਕਿ ਪੰਜਾਬ 'ਚ ਹੀ ਕਿਉਂ, ਕਿ ਇਹ ਜਹਾਜ਼ ਜਿਹੜੇ ਪੰਜਾਬ 'ਚ ਕਿਉਂ ਉਤਰ ਰਹੇ ਹੈ, ਦਿੱਲੀ ਵੀ ਉਤਾਰੇ ਜਾ ਸਕਦੇ ਨੇ। ਇਸ ਤੇ ਤੁਹਾਡੇ ਕੀ ਵਿਚਾਰ ਹੈ?
ਤੁਸੀਂ ਦੇਖੋ, ਜਿਹੜੀ ਪਹਿਲੀ ਸ਼ਿਫਟ ਨੌਜਵਾਨਾਂ ਦੀ ਆਈ ਸੀਗੀ, ਉਹਦੇ 'ਚ ਜਦੋਂ ਉੱਥੋਂ ਭੇਜੇ ਗਏ, ਸਭ ਤੋਂ ਜ਼ਿਆਦਾ ਇਹ ਕਿਹਾ ਕਿ ਪੰਜਾਬ ਦੇ ਬੱਚੇ ਆ ਜੀ, ਪੰਜਾਬ ਦੇ ਲੋਕ ਆ ਰਹੇ ਜੀ, ਪੰਜਾਬ ਦੇ ਨੌਜਵਾਨ ਆ ਰਹੇ। ਔਰ ਜਦੋਂ ਲਿਸਟ ਆਈ ਤੇ ਪੰਜਾਬ ਦੇ ਸਭ ਤੋਂ ਘੱਟ ਸੀਗੇ ਔਰ ਗੁਜਰਾਤ ਦੇ ਜ਼ਿਆਦਾ ਸੀ, ਹਰਿਆਣੇ ਦੇ ਜ਼ਿਆਦਾ ਸੀ ਉੱਥੇ ਨੌਜਵਾਨ, ਔਰ ਉੱਥੇ ਵੀ ਉਤਾਰੇ ਜਾ ਸਕਦੇ ਸੀਗੇ, ਦਿੱਲੀ ਦੇ ਵਿੱਚ ਵੀ, ਹਰਿਆਣੇ 'ਚ ਵੀ, ਜਿੱਥੇ ਮਰਜ਼ੀ ਉਹ ਉਤਾਰੇ ਜਾ ਸਕਦੇ ਸੀ ਬੱਚੇ। ਪਰ ਉਹ ਪੰਜਾਬ ਨੂੰ ਸਿਰਫ ਇਹ ਕਿ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਜਿਹੜੇ ਮਾਨਯੋਗ ਨਰਿੰਦਰ ਮੋਦੀ ਜੀ ਆ, ਉਹਨਾਂ ਦਾ ਪਤਾ ਨਹੀਂ ਕੀ ਦੁਸ਼ਮਣੀ ਹੈ ਸਾਡੇ ਪੰਜਾਬ ਦੇ ਨਾਲ, ਔਰ ਬਿਲਕੁਲ ਗੈਰ ਜ਼ਿੰਮੇਵਾਰਾਨਾ ਕੰਮ ਜਿਹੜੇ ਕਰਦੇ ਆ, ਹਰ ਮੁੱਦੇ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਪੰਜਾਬ ਦੇ ਨੌਜਵਾਨ ਇੰਨੇ ਮਾੜੇ ਨਹੀਂ ਹੈਗੇ ਜਿੰਨਾ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇਹ ਕੋਈ ਚੋਰ ਉਚੱਕੇ ਨਹੀਂ ਹੈਗੇ ਕਿ ਇਹ ਜਿਹੜੇ ਜਿੱਦਾਂ ਜੋ ਮਰਜ਼ੀ ਇਹਨਾਂ ਨੂੰ ਕਹੀ ਜਾਓ। ਇਹ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ ਔਰ ਆਪਣੇ ਪੈਸੇ ਦੇ ਕੇ ਜਾ ਰਹੇ, ਨਾ ਕਿ ਕਿਸੇ ਠੱਗੀਆਂ ਮਾਰ ਕੇ ਲੋਕਾਂ ਦੇ ਨਾਲ ਜਾ ਰਹੇ। ਆਪਣੇ ਨੇਕ ਕਮਾਈਆਂ ਦੇ ਵਿੱਚੋਂ ਪਤਾ ਨਹੀਂ ਕਿੱਦਾਂ ਪੈਸੇ ਫੜ ਫੁੜ ਕੇ ਦਿੱਤੇ ਹੋਣੇ। ਸੋ ਪੰਜਾਬ ਨੂੰ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਮਾਨਯੋਗ ਮੋਦੀ ਸਾਹਿਬ ਦੀ, ਪੰਜਾਬ ਦੇ ਲੋਕ ਤਾਂ ਵੈਸੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਪਰ ਜਿਹੜੀ ਉਹਨਾਂ ਦੀ ਕੋਸ਼ਿਸ਼ ਆ ਉਹ ਸਫਲ ਨਹੀਂ ਹੋਵੇ।